ਅ, ਜਿਵੇਂ ਕਿ ਅੱਜ ਆਪਾਂ ਇਹ ਹਾਈਪੈਕ ਸਰਜਰੀ ਬਾਰੇ ਡਿਸਕਸ ਕਰ ਰਹੇ ਹਾਂ ਔਰ ਅਸੀਂ ਦੱਸਿਆ ਸੀ ਫੋਰਟਿਸ ਲੁਧਿਆਣਾ ਵਿਖੇ ਇੱਥੇ ਅ, ਸਭ ਤੋਂ ਐਡਵਾਂਸ ਮਸ਼ੀਨ ਨਾਲ ਹਾਈਪੈਕ ਸਰਜਰੀ ਕਰਨ ਵਾਲਾ ਅਸੀਂ ਸਭ ਤੋਂ ਪਹਿਲਾ ਸੈਂਟਰ ਬਣਿਆ। ਸੋ ਇਹਦੇ ਪਿੱਛੇ ਇੱਕ ਬੜੀ ਲੰਬੀ ਜਰਨੀ ਹੈ। ਜਿਵੇਂ ਸਭ ਨੇ ਦੱਸਿਆ ਕਿ ਇਹ ਇੱਕ ਹਮੇਸ਼ਾ ਟੀਮ ਐਫਰਟ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਕਿ ਚਲੋ ਜਿਹੜਾ ਪੇਸ਼ੈਂਟ ਹੈ ਉਹਦੀ ਹਿੰਮਤ ਹੋਣਾ, ਪੇਸ਼ੈਂਟ ਦੇ ਪਰਿਵਾਰ ਦੀ ਸਪੋਰਟ ਹੋਣਾ, ਉਹ ਬਹੁਤ ਜ਼ਰੂਰੀ ਹੈ। ਮੈਂ ਜਦੋਂ ਅੱਜ ਤੋਂ ਸਾਢੇ ਤਿੰਨ ਸਾਲ ਪਹਿਲਾਂ ਇੱਥੇ ਫੋਰਟਿਸ ਆਇਆ ਸੀਗਾ, ਮੈਂ ਜੈਪੁਰ ਤੋਂ ਇਹ ਸਰਜਰੀ ਲਈ ਟ੍ਰੇਨਡ ਹੋ ਕੇ ਆਇਆ ਸੀ ਪੂਰਾ ਚੰਗੀ ਤਰ੍ਹਾਂ। ਸਾਨੂੰ ਕਾਫੀ ਲੰਬੀ ਜਰਨੀ ਲੱਗ ਗਈ ਇੱਥੇ ਤੱਕ ਪਹੁੰਚਦੇ, ਬਟ ਇਹ ਮੈਂ ਮੋਟੀਵੇਟਿਡ ਸੀਗਾ ਕਿ ਅਸੀਂ ਇਸ ਤਰ੍ਹਾਂ ਦੀ ਸਰਜਰੀਜ਼ ਲਈ ਪੇਸ਼ੈਂਟ ਨੂੰ ਬਾਹਰ ਨਾ ਜਾਣਾ ਪਵੇ, ਸਾਨੂੰ ਇੱਥੇ ਕਰੀਏ। ਫਿਰ ਡਾਕਟਰ ਦਵਿੰਦਰ ਨੇ ਜੁਆਇਨ ਕੀਤਾ, ਸਰ ਨੇ ਐਜ਼ ਅ ਸੀਨੀਅਰ ਬੜਾ ਸਪੋਰਟ ਕੀਤਾ ਹੈ। ਡਾਕਟਰ ਨੰਦਿਤਾ ਜਿਹੜੇ ਸਾਡੇ ਐਨਸਥੈਟਿਸਟ ਹੈ, ਇਹ ਸਪੈਸ਼ਲੀ ਕੈਂਸਰ ਸਰਜਰੀਆਂ ਕਰਾਉਣ ਦੀਆਂ ਮੈਡਮ ਕੋਲਕਾਤਾ ਤੋਂ ਟ੍ਰੇਨ ਹੋ ਕੇ ਆਏ ਆ, ਉਹਨਾਂ ਨੇ ਬੜਾ ਸਾਨੂੰ ਸਪੋਰਟ ਕੀਤਾ। ਸੋ ਇੱਕ ਟੀਮ ਜਿਹੜੀ ਜੁੜਦੀ ਗਈ ਔਰ ਜਿਵੇਂ ਸਾਡੇ ਡਾਇਰੈਕਟਰ ਹੈਗੇ ਆ ਡਾਕਟਰ ਵਿਸ਼ਵਦੀਪ, ਸਰ ਨੇ ਵੀ ਹਮੇਸ਼ਾ ਸਾਨੂੰ ਮੋਟੀਵੇਟ ਕੀਤਾ ਕਿ ਆਪਾਂ ਸ਼ਹਿਰ ਵਿੱਚ ਪੂਰਾ ਕੰਪਰੀਹੈਂਸਿਵ ਕੈਂਸਰ ਕੇਅਰ ਪ੍ਰੋਵਾਈਡ ਕਰਨੀ ਹੈ। ਸੋ ਇਹ ਸਾਰੇ ਐਫਰਟਸ ਦਾ ਨਤੀਜਾ ਹੈ ਕਿ ਅਸੀਂ ਅੱਜ ਇਹ ਸਰਜਰੀ ਕਰ ਪਾਏ ਹਾਂ ਔਰ ਉਹਦਾ ਇੱਕ ਅੱਛਾ ਆਊਟਕਮ ਦੇ ਪਾਏ ਹਾਂ। ਸੋ ਇਹ ਕੋਈ ਹਜੇ ਮੈਂ ਇਹਨੂੰ ਮੰਨਦਾ ਨਹੀਂ ਕਿ ਇਹ ਬਹੁਤ ਵੱਡੀ ਅਚੀਵਮੈਂਟ ਹੈ। ਵੱਡੀ ਅਚੀਵਮੈਂਟ ਇਹ ਅ, ਹੋਏਗੀ ਜਦੋਂ ਇਹ ਪਹਿਲਾ ਸਟੈਪ ਹੈ ਇੱਕ ਬੜੀ ਲੰਬੀ ਜਰਨੀ ਦਾ। ਅਸੀਂ ਰੂਟੀਨ 'ਚ ਇਸ ਤਰ੍ਹਾਂ ਦੀ ਸਾਰੀ ਤਰ੍ਹਾਂ ਦੀਆਂ ਕੰਪਲਿਕੇਟਿਡ ਸਰਜਰੀਜ਼, ਕੰਪਲਿਕੇਟਿਡ ਪ੍ਰੋਸੀਜਰਸ ਇੱਥੇ ਕਰਨਾ ਚਾਹੁੰਦੇ ਹਾਂ ਔਰ ਅਸੀਂ ਸਕਸ਼ਮ ਹੈਗੇ ਹਾਂ ਉਸ ਚੀਜ਼ ਲਈ। ਸੋ ਬਸ ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਔਰ ਜਿਵੇਂ ਕਿ ਸਭ ਨੇ ਸਟ੍ਰੈਸ ਕੀਤਾ ਕਿ ਇੱਕ ਫਾਈਨੈਂਸ਼ੀਅਲ ਕੰਸੀਡਰੇਸ਼ਨ ਬਹੁਤ ਇੰਪੋਰਟੈਂਟ ਹੈ। ਵੱਡੇ ਸ਼ਹਿਰਾਂ ਵਿੱਚ ਟ੍ਰੀਟਮੈਂਟ ਦੇ ਖਰਚੇ ਬਹੁਤ ਜ਼ਿਆਦਾ ਹੈ, ਪੇਸ਼ੈਂਟ ਨੂੰ ਉੱਥੇ ਆਉਣ ਜਾਣ ਦਾ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ। ਸੋ ਅਸੀਂ ਬਹੁਤ ਕੋਸ਼ਿਸ਼ ਕੀਤੀ ਕਿ ਕਿਸੇ ਤਰ੍ਹਾਂ ਅ, ਆਪਣਾ ਪੂਰੇ ਐਫਰਟਸ ਲਾ ਕੇ ਘੱਟ ਤੋਂ ਘੱਟ ਖਰਚੇ ਵਿੱਚ, ਠੀਕ ਹੈ, ਮੈਕਸਿਮਮ ਯੂਟਿਲਾਈਜੇਸ਼ਨ ਆਫ ਰਿਸੋਰਸਸ ਕਰਕੇ ਅਸੀਂ ਇੱਕ ਆਊਟਕਮ ਵਧੀਆ ਦੇ ਸਕੀਏ। ਜਿਵੇਂ ਕਿ ਸਰ ਨੇ ਪੁਆਇੰਟ ਆਊਟ ਕੀਤਾ, ਡਾਕਟਰ ਦਵਿੰਦਰ ਨੇ, ਕਿ ਜੇ ਇਹੀ ਜੇ ਆਪਾਂ ਵੱਡੇ ਮੈਟਰੋਜ਼ ਨਾਲ ਕੰਪੇਅਰ ਕਰੀਏ ਤਾਂ ਅਸੀਂ ਆਲਮੋਸਟ ਹਾਫ ਰੇਟ ਤੇ ਇਹ ਸਰਜਰੀ ਅੱਜ ਦੀ ਡੇਟ 'ਚ ਲੁਧਿਆਣਾ ਵਿੱਚ ਪੇਸ਼ੈਂਟਸ ਨੂੰ ਪ੍ਰੋਵਾਈਡ ਕਰ ਰਹੇ ਹਾਂ, ਜੋ ਮੈਨੂੰ ਇਹ ਲੱਗਦਾ ਕਿ ਉਹ ਵੀ ਆਪਣੇ ਆਪ 'ਚ ਇੱਕ ਬਹੁਤ ਬੜੀ ਅਚੀਵਮੈਂਟ ਹੈ।
ਸੋ ਜਿੱਦਾਂ ਕਿ ਅਸੀਂ ਗੱਲ ਕੀਤੀ ਹੈ ਕਿ ਜੀ ਕਿ ਅੱਜ ਅਸੀਂ ਉਰੇ ਇੱਕ ਹਾਈਪੈਕ ਸਰਜਰੀ ਜਿਹੜੀ ਹੈ ਕਿ ਜੀ ਫੋਰਟਿਸ ਹਸਪੀਟਲ ਲੁਧਿਆਣੇ ਵਿੱਚ ਕੀਤੀ ਗਈ ਹੈ, ਜਿਹੜੀ ਕਿ ਲੁਧਿਆਣੇ ਸ਼ਹਿਰ ਦੀ ਕੀ ਪਹਿਲੀ ਸਰਜਰੀ ਹੈ ਕੀਤੀ ਗਈ ਹੈ। ਇਹ ਕੀ ਖਾਸ ਤਰ੍ਹਾਂ ਦੇ ਕੈਂਸਰ ਹੁੰਦੇ ਨੇ, ਜਿਹੜੇ ਪੇਟ ਦੇ ਕੈਂਸਰ ਹੁੰਦੇ ਨੇ, ਉਹਨਾਂ ਵਾਸਤੇ ਇਹ ਸਰਜਰੀ ਕੀਤੀ ਜਾਂਦੀ ਹੈ, ਜਿਹਦੇ 'ਚ ਕਿ ਜੀ ਜਿਹੜੀ ਦਵਾਈ ਹੈ, ਨਾਰਮਲੀ ਆਪਾਂ ਸੁਣਦੇ ਹਾਂ ਕਿ ਜੀ ਕੀਮੋਥੈਰੇਪੀ ਹੈ, ਕੈਂਸਰ ਦੀ ਦਵਾਈਆਂ ਜਿਹੜੀਆਂ ਇਹ ਕੀ ਹੈ ਤਾਂ ਮੂੰਹ ਰਾਹੀਂ ਦੀਆਂ ਦਿੱਤੀਆਂ ਜਾਂਦੀਆਂ ਨੇ ਜਾਂ ਇੰਜੈਕਸ਼ਨ ਲਗਾਏ ਜਾਂਦੇ ਨੇ। ਪਰ ਇਸ ਪਰ ਅ, ਪ੍ਰਕਾਰ ਦੀ ਜਿਹੜੀ ਸਰਜਰੀ ਹੁੰਦੀ ਹੈ, ਇਹਦੇ 'ਚ ਕੀ ਹੈ ਜੀ, ਉਹ ਦਵਾਈਆਂ ਨੂੰ ਹੀਟ ਕਰਕੇ, ਗਰਮ ਕਰਕੇ ਤੇ ਉਹਨੂੰ ਪੇਟ ਦੇ ਅੰਦਰ ਹੀ ਦਿੱਤਾ ਜਾਂਦਾ ਤਾਂ ਕਿ ਕੋਈ ਵੀ ਜਿਹੜੇ ਕੈਂਸਰ ਦੇ ਸੈੱਲਸ ਨੇ, ਉਹ ਪੇਟ ਦੇ ਅੰਦਰ ਹੀ ਉਹਨਾਂ ਨੂੰ ਆਪਾਂ ਡਿਸਟਰੋਏ ਕਰ ਸਕੀਏ ਤੇ ਜਿਹੜਾ ਕਿ ਪੇਸ਼ੈਂਟ ਦਾ ਆਊਟਕਮ ਹੈ, ਜਿਹੜਾ ਕਿ ਰਿਜ਼ਲਟ ਹੈ, ਉਹ ਬਹੁਤ ਅੱਛਾ ਹੋ ਸਕੇ। ਇਹ ਬੜੀ ਕੰਪਲੈਕਸ ਸਰਜਰੀ ਹੈ, ਹਰ ਪੇਸ਼ੈਂਟ ਦੇ ਵਿੱਚ ਨਹੀਂ ਕੀਤੀ ਜਾ ਸਕਦੀ, ਹਰ ਸੈਂਟਰ 'ਚ ਨਹੀਂ ਕੀਤੀ ਜਾ ਸਕਦੀ, ਕਿਉਂਕਿ ਕੰਪਲਿਕੇਸ਼ਨ ਰੇਟਸ ਬਹੁਤ ਹੋ ਸਕਦੇ ਨੇ। ਜਦੋਂ ਤੁਸੀਂ ਦਵਾਈ ਪੇਟ ਦੇ ਵਿੱਚ ਦਿੰਦੇ ਹੋ ਤਾਂ ਉਹਦੇ ਨਾਲ ਇੱਕ ਜਿਹੜੀ ਕੇਅਰ ਬਹੁਤ ਇੰਪੋਰਟੈਂਟ ਹੁੰਦੀ ਹੈ, ਇੱਕ ਪੂਰੀ ਟੀਮ ਚਾਹੀਦੀ ਹੁੰਦੀ ਹੈ ਤੇ।
ਜੋ ਅਸੀਂ ਉਰੇ ਫੋਰਟਿਸ ਹਸਪੀਟਲ ਦੇ ਵਿੱਚ ਅਸੀਂ ਕੀਤਾ, ਸਾਡੇ senior doctor doctor Davinder, doctor Anish, anaesthesia team, ਜਿਨ੍ਹਾਂ ਨੇ ਕਿ ਸਰਜਰੀ ਦੇ ਦੌਰਾਨ ਪੇਸ਼ੈਂਟ ਨੂੰ ਪ੍ਰੋਪਰ ਕੇਅਰ ਦਿੱਤੀ ਤਾਂ ਕਿ ਸਰਜਰੀ ਸਹੀ ਹੋ ਸਕੇ, ਤੇ ਉਹ ਤੋਂ ਬਾਅਦ ਆਈਸੀਯੂ ਕੇਅਰ ਜਿਹੜੀ ਹੈ, ਕ੍ਰਿਟੀਕਲ ਕੇਅਰ ਜਿਹੜੀ ਕੇਅਰ ਚਾਹੀਦੀ ਹੁੰਦੀ ਹੈ ਪੇਸ਼ੈਂਟ ਨੂੰ, ਉਹ ਪ੍ਰੋਪਰ ਕੇਅਰ ਮਿਲ ਸਕੇ। ਘੱਟੋ ਘੱਟ ਪੰਜ ਤੋਂ ਸੱਤ ਦਿਨ ਜਿਹੜਾ ਪੇਸ਼ੈਂਟ ਹਸਪਤਾਲ ਦੇ ਵਿੱਚ ਰਹਿੰਦੇ ਨੇ, ਤਾਂ ਉਹਨਾਂ ਨੂੰ ਉਸ ਪੂਰੇ ਦੌਰਾਨ ਸਹੀ ਕੇਅਰ ਮਿਲ ਸਕੇ ਤੇ ਸਹੀ ਆਊਟਕਮ ਆ ਸਕੇ। ਇਹ ਸਾਡਾ ਜਿਹੜਾ ਮੇਨ ਉਪਰਾਲਾ ਸੀਗਾ ਤੇ ਸਾਨੂੰ ਖੁਸ਼ੀ ਹੈ ਕਿ ਅਸੀਂ ਇਸ ਤਰ੍ਹਾਂ ਦੀ ਹਾਈ ਐਂਡ ਸਰਜਰੀ, ਜਿਹੜੀ ਕਿ ਇਸ ਤੋਂ ਪਹਿਲਾਂ ਕਿ ਬਾਹਰ ਦੂਜੇ ਸ਼ਹਿਰਾਂ 'ਚ ਹੁੰਦੀ ਸੀਗੀ, ਹੁਣ ਆਪਾਂ ਲੁਧਿਆਣੇ ਵੀ ਲੋਕਾਂ ਨੂੰ ਉਪਲਬਧ ਕਰਾ ਸਕਦੇ ਹਾਂ। ਤੇ ਸਾਡੀ ਕੋਸ਼ਿਸ਼ ਰਹੂਗੀ ਕਿ ਜੀ ਅਸੀਂ ਇਸ ਤਰ੍ਹਾਂ ਦੀ ਜਿਹੜੀਆਂ ਕਿ ਲੇਟੈਸਟ ਟੈਕਨੋਲੋਜੀ ਹੈ, ਲੇਟੈਸਟ ਐਡਵਾਂਸਿਸ ਨੇ ਹੈਲਥ ਕੇਅਰ ਦੇ ਵਿੱਚ, ਉਹ ਅਸੀਂ ਲੋਕਲ ਲੁਧਿਆਣਾ ਵਾਸੀਆਂ ਵਾਸਤੇ, ਪੂਰੇ ਰੀਜਨ ਦੇ ਜਿਹੜੇ ਆਪਣੇ ਇਲਾਕੇ ਦੇ ਪੇਸ਼ੈਂਟਸ ਨੇ, ਮਰੀਜ਼ਾਂ ਵਾਸਤੇ, ਉਹ ਆਪਾਂ ਲੋਕਲੀ ਕਰਾ ਸਕੀਏ। ਤੇ ਨਾਲ ਨਾਲ ਸਾਡੀ ਕੋਸ਼ਿਸ਼ ਇਹ ਵੀ ਰਹਿੰਦੀ ਹੈ ਕਿ ਜੀ ਕਿ ਇਸ ਤਰ੍ਹਾਂ ਦੀ ਸਰਜਰੀ, ਜਿਹਦੇ 'ਚ ਕਿ ਪੇਸ਼ੈਂਟ ਦਾ ਖਰਚਾ ਜਿਹੜਾ ਬਾਹਰ ਜਾਓ ਤਾਂ ਉਹਦਾ ਜ਼ਿਆਦਾ ਹੁੰਦਾ ਹੈ, ਤੇ ਅਸੀਂ ਉਹਨੂੰ ਇੱਕ ਕਿਫਾਇਤੀ ਤਰੀਕੇ ਨਾਲ, ਕਿਫਾਇਤੀ ਦਰ 'ਤੇ ਅਸੀਂ ਕਰ ਸਕੀਏ। ਇਹ ਸਾਡਾ ਜਿਹੜਾ ਕਿ ਮੇਨ ਸਾਡਾ ਕੋਸ਼ਿਸ਼ ਰਹੂਗੀ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਕਿ ਜੀ ਕਿ ਇਸ ਤਰ੍ਹਾਂ ਦੀ ਸਰਜਰੀ ਨਾਲ ਹੁਣ ਲੋਕਾਂ ਨੂੰ ਹੋਰ ਜ਼ਿਆਦਾ ਫਾਇਦਾ ਹੋਏਗਾ ਤੇ ਪੇਸ਼ੈਂਟ ਜਿਹੜੇ ਹੈ ਕਿ ਅਰਲੀ ਡਾਇਗਨੋਸਿਸ ਕਰਕੇ, ਸਹੀ ਟਰੀਟਮੈਂਟ ਲੈ ਕੇ ਜਿਹੜਾ ਕਿ ਕਿ ਬੈਟਰ ਆਊਟਕਮਸ ਦੇ ਸਕਣ।
ਪੇਸ਼ੈਂਟ ਨੂੰ ਬਾਰ-ਬਾਰ ਪ੍ਰੋਬਲਮ ਆਉਂਦੀ ਸੀ ਦੁਬਾਰਾ। ਇਹਦੇ ਵਿੱਚ ਆਪਾਂ ਨੂੰ ਕੀ ਲੱਗਦਾ ਕਿ ਕਿੰਨੇ ਸਾਲ ਤੱਕ ਸੇਫ ਹੋ ਗਿਆ ਪੇਸ਼ੈਂਟ?
ਸਰ ਦੇਖੋ, ਇਹ ਜਿਸ ਪ੍ਰਕਾਰ ਦੀ ਅ, ਇਹਨਾਂ ਨੂੰ ਪ੍ਰੋਬਲਮ ਸੀਗੀ, ਉਹਨੂੰ ਸੀਡੋਮਿਕਸੋਮਾ ਪੈਰੀਟੋਨਾਈ ਕਹਿੰਦੇ ਹੈਗੇ ਆ। ਉਸ ਚੀਜ਼ ਦੀ ਆਪਾਂ ਸਰਜਰੀ ਕਰਕੇ ਹਾਈਪੈਕ ਕਰ ਦਈਏ, ਜਿਹੜੀ ਆਪਾਂ ਕੀਤੀ ਹੈਗੀ ਆ, ਜਿਹੜੇ ਕਿਉਰ ਰੇਟਸ ਨੇ, ਯਾਨੀ ਕਿ ਪੇਸ਼ੈਂਟ ਹਮੇਸ਼ਾ ਵਾਸਤੇ ਠੀਕ ਹੋ ਜਾਂਦਾ, that is to the tune of almost eighty five to ninety percent. ਮਤਲਬ ਪਚਾਸੀ ਤੋਂ ਨੱਬੇ ਪਰਸੈਂਟ ਚਾਂਸ ਹੈ ਕਿ ਪੇਸ਼ੈਂਟ ਨੂੰ ਕਦੀ ਪ੍ਰੋਬਲਮ ਨਹੀਂ ਆਉਣ ਲੱਗੀ। ਐਂਡ because ਅਸੀਂ ਅੰਦਰ ਪੇਟ ਦੇ ਕੀਮੋਥੈਰੇਪੀ ਵੀ ਦੇ ਦਿੱਤੀ ਗਈ ਹੈ, ਤਾਂ ਉਹਦੇ ਨਾਲ ਇੱਕ ਐਕਸਟਰਾ ਲੇਅਰ ਆਫ ਸੇਫਟੀ ਹੁੰਦੀ ਹੈ, ਜਿਹੜੀ ਕਿ ਪੇਸ਼ੈਂਟ ਨੂੰ, ਮਤਲਬ ਅਸੀਂ ਜੇ ਤੁਸੀਂ ਮੇਰੇ ਤੋਂ ਦੇਖੋ ਕਿ ਲਾਸਟ ਪੰਦਰਾਂ ਸਾਲ 'ਚ ਮੈਂ ਕਿੰਨੇ ਪੇਸ਼ੈਂਟ ਦੇਖੇ ਹੈਗੇ ਜਿਹਨਾਂ ਦੀ ਇਕੱਲੀ ਸਰਜਰੀ ਹੋਈ ਹੋਵੇ, ਸਰਜਰੀ ਹੋਣ ਤੋਂ ਬਾਅਦ ਆਲਮੋਸਟ ਚਾਲੀ ਪੰਜਾਹ ਪਰਸੈਂਟ ਰਿਕਰੈਂਸ ਹੁੰਦੀ ਹੈਗੀ ਹੈ। ਪਰ ਜੇ ਆਪਾਂ ਹਾਈਪੈਕ ਕਰਦੇ, ਰਿਕਰੈਂਸ ਦੇ ਚਾਂਸ ਬਹੁਤ ਹੀ ਰੇਅਰ ਨੇ ਤੇ we don't expect ਕਿ ਇਹਨਾਂ ਨੂੰ ਕੋਈ ਪ੍ਰੋਬਲਮ ਆਊਗੀ ਤੇ ਬਿਲਕੁਲ ਠੀਕ ਰਹਿਣਗੇ।
So nice sir.
ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿ ਖਰਚਾ ਕਿੰਨਾ ਹੈਗਾ। ਅਸੀਂ ਇਸ ਗੱਲ ਦਾ ਬੜਾ ਖਿਆਲ ਰੱਖਿਆ ਸੀਗਾ ਕਿ ਇਹ ਸਰਜਰੀ ਅਸੀਂ ਘੱਟ ਤੋਂ ਘੱਟ, ਇੱਕ ਇਕੱਲੀ ਸਰਜਰੀ ਕਰਨਾ ਹੋਲਿਸਟਿਕ ਉਹ ਠੀਕ ਨਹੀਂ ਹੈਗਾ, ਸਰਜਰੀ ਨੂੰ ਆਪਾਂ ਕਿੰਨੇ ਘੱਟ ਤੋਂ ਘੱਟ ਰੱਖ ਸਕਦੇ ਹੈਗੇ, ਉਹ ਜ਼ਰੂਰੀ ਹੈਗਾ।
ਹਾਂਜੀ
ਤੇ ਸਾਡੇ ਵਿੱਚ ਅਸੀਂ ਕਹਿ ਸਕਦੇ ਕਿ ਇਹ ਸਰਜਰੀ ਜੇ ਤੁਸੀਂ ਦਿੱਲੀ ਜਾਂ ਬੰਬੇ ਕਰਾਉਂਦੇ ਹੈਗੇ ਹੋ ਤਾਂ ਕਿ ਕਦੀ ਕਦੀ ਖਰਚਾ ਦਸ ਤੋਂ ਪੰਦਰਾਂ ਲੱਖ ਰੁਪਏ ਵੀ ਆ ਜਾਂਦਾ ਹੈਗਾ।
ਜੀ।
ਪਰ ਸਾਡੇ ਕੋਲ ਇਹ ਖਰਚਾ ਮੁਸ਼ਕਿਲ ਨਾਲ ਅਰਾਊਂਡ ਫੋਰ ਤੋਂ ਫਾਈਵ ਲੱਖ ਤੋਂ ਜ਼ਿਆਦਾ ਖਰਚਾ ਨਹੀਂ ਆਉਣਾ ਇਸ ਚੀਜ਼ ਦਾ, ਪੂਰੀ ਕੇਅਰ ਦੇ ਅਰਾਊਂਡ।
आपको और डॉक्टर दविंदर ने भी बताया और विश्वजीत सर ने भी बताया कि it is one of the supra major surgeries जो हमने सेंटर में करी है। This first for our center, all we are although we are doing it metropolitan cities, पर ये हमारे लिए एक बहुत बड़ा अचीवमेंट है। It's a milestone for us. हम आगे और भी सर्जरीज करेंगे। इन पेशेंट की रिक्वायरमेंट अलग होती है, एनेस्थीसिया की रिक्वायरमेंट्स अलग होती हैं, जिसकी बहुत इम्प्लीकेशंस है बाद में भी और इंट्रा भी। पर हम यार हमारे लिए सोढी साहब का ये एक्सपीरियंस बहुत अच्छा रहा। हम बहुत अच्छे से उन्हें सब चीज़ें कॉम्प्रिहेंसिव केयर दे पाए and we are happy with for that. Thank you.
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੀ ਫਗਵਾੜਾ ਸ਼ਹਿਰ ਤੋਂ ਬਿਲੋਂਗ ਕਰਦਾ ਅਤੇ ਮੈਨੂੰ ਇਸ ਬਿਮਾਰੀ ਦਾ ਕੋਈ ਪਤਾ ਨਹੀਂ ਹੈ ਕਦੋਂ ਤੋਂ ਸ਼ੁਰੂ ਹੈ ਇਹ, ਮਹੀਨੇ ਤੋਂ, ਦਸ ਮਹੀਨੇ ਤੋਂ, ਕਦੋਂ ਦੀ ਹੈ, ਮੈਨੂੰ ਕੋਈ ਪਤਾ ਨਹੀਂ ਹੈ। ਮੇਰਾ ਸਿਰਫ ਪੇਟ ਇੱਕ ਸਖਤ ਸਖਤ ਜਿਹਾ ਰਹਿੰਦਾ ਸੀਗਾ। ਉਹਦੇ 'ਚ ਮੈਂ ਇਸੇ ਡਾਕਟਰ ਨੂੰ ਦਿਖਾਇਆ ਤਾਂ ਉਹ ਕਹਿੰਦੇ ਵੀ ਐਂ ਕਰੋ, ਤੁਸੀਂ ਅਲਟਰਾਸਾਊਂਡ ਕਰਾਓ। ਅਲਟਰਾਸਾਊਂਡ ਕਰਾਇਆ, ਉਹਦੇ ਵਿੱਚ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਰਸੌਲੀ ਹੈ ਤੁਹਾਡੇ ਪੇਟ 'ਚ। ਅਤੇ ਫਿਰ ਮੈਂ ਦਿਖਾਇਆ ਡਾਕਟਰ ਸਾਹਿਬ ਨੂੰ, ਉਹ ਕਹਿੰਦੇ ਵੀ ਤੁਸੀਂ ਐਂ ਕਰੋ, ਇਹਦਾ ਤੁਹਾਨੂੰ ਆਪਰੇਸ਼ਨ ਕਰਵਾਉਣਾ ਪੈਣਾ। ਉਹਨਾਂ ਨੇ ਮੈਨੂੰ ਰੈਫਰ ਦੇ ਦਿੱਤਾ, ਕਹਿੰਦੇ ਜਿੱਥੇ ਮਰਜ਼ੀ ਕਰਾ ਲਓ ਤੁਸੀਂ, ਲੁਧਿਆਣੇ ਕਰਾ ਲਓ, ਚੰਡੀਗੜ੍ਹ ਕਰਾ ਲਓ, ਜਲੰਧਰ ਕਰਾ ਲਓ। ਅਤੇ ਮੇਰੇ ਯਾਰ ਦੋਸਤ ਵੀ ਇੱਥੇ ਆਉਂਦੇ ਰਹਿੰਦੇ ਨੇ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਫੋਰਟਿਸ ਹੋਸਪਿਟਲ ਬਹੁਤ ਵਧੀਆ। ਅਤੇ ਮੈਂ ਇਹਨਾਂ ਕੋਲ ਰੈਫਰ ਲੈ ਕੇ ਆਇਆ। ਇਹਨਾਂ ਨੇ ਮੈਨੂੰ ਡਾਕਟਰ ਅਨੀਸ਼ ਭਾਟੀਆ ਸਾਹਿਬ ਨੂੰ ਮਿਲਾਇਆ ਅਤੇ ਉਹਨਾਂ ਨੇ ਮੈਨੂੰ ਬੈਠ ਕੇ ਪੂਰੀ ਤਸੱਲੀ ਦਿੱਤੀ ਵੀ ਆਹ ਗੱਲ ਹੈ ਕਿ ਆਪਰੇਟ ਹੋਣਾ, ਵੱਡਾ ਆਪਰੇਟ ਹੋਣਾ, ਕੋਈ ਘਬਰਾਉਣ ਦੀ ਗੱਲ ਨਹੀਂ। ਅਸੀਂ ਤਾਂ ਕਿਹਾ ਵੀ ਤੁਹਾਡੇ ਕੋਲ ਅਸੀਂ ਆ ਗਏ ਹਾਂ, ਜੋ ਕੁਛ ਕਰਨਾ ਤੁਹਾਡੇ 'ਤੇ ਡਿਪੈਂਡ ਹੈ ਹੁਣ। ਇਹਨਾਂ ਨੇ ਸਾਨੂੰ ਐਡਮਿਸ਼ਨ ਕਰ ਲਿਆ ਜੀ। ਤਿੰਨ ਅਪ੍ਰੈਲ ਦਾ ਜਿਹੜਾ ਆਪਰੇਸ਼ਨ ਕਰਾਇਆ ਅਤੇ ਦਸ ਨੂੰ ਡਿਸਚਾਰਜ ਕੀਤਾ। ਇਹਦੇ ਦੌਰਾਨ ਆਈ ਸੀ ਵਾਰਡ ਨੇ ਮੇਰੀ ਬਹੁਤ ਮਦਦ ਕੀਤੀ, ਬਹੁਤ ਕੇਅਰ ਕੀਤੀ। ਆਪਰੇਸ਼ਨ ਦੌਰਾਨ ਜੋ ਵੀ ਮਤਲਬ ਕਿ ਡਾਕਟਰ ਸਾਹਿਬ ਸੀਗੇ, ਜੋ ਵੀ ਟੀਮ ਸੀ ਇਹਨਾਂ ਦੀ, ਉਹਨਾਂ ਨੇ ਵੀ ਬਹੁਤ ਕੇਅਰ ਕੀਤੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਤਾਂ ਆਈ ਸੀ you ward ਦਾ ਬਹੁਤ ਹੀ ਧੰਨਵਾਦ ਕਰਦਾ। ਸੀਨੀਅਰ ਸਾਹਿਬ ਬੈਠੇ ਨੇ, ਇਹਨਾਂ ਦਾ ਵੀ ਧੰਨਵਾਦ ਕਰਦਾ। ਦੂਜੇ ਸੀਨੀਅਰ ਸਾਹਿਬ ਬੈਠੇ ਆ, ਅਨੀਸ਼ ਭਾਟੀਆ ਸਾਹਿਬ ਬੈਠੇ ਆ, ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ ਜੀ। ਅਤੇ ਫੋਰਟਿਸ ਹੋਸਪਿਟਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਫੋਰਟਿਸ ਹੋਸਪਿਟਲ ਦਾ ਵੀ ਸਟਾਫ, ਸਿਕਿਉਰਟੀ ਗਾਰਡ ਤੋਂ ਲੈ ਕੇ ਉੱਪਰ ਸੀਨੀਅਰ ਅਫਸਰ ਤੱਕ ਸਭ ਨੇ ਬਹੁਤ ਮੇਰੀ ਮਦਦ ਕੀਤੀ ਹੈ। ਡਾਕਟਰ ਬੈਠੇ ਨੇ ਸਾਹਿਬ, ਉਹਨਾਂ ਨੇ ਬਹੁਤ ਮੇਰੇ ਹੌਸਲਾ ਅਫਜ਼ਾਈ ਕੀਤੀ, ਬਹੁਤ ਮਦਦ ਕੀਤੀ। ਇਹ ਸਭ ਦਾ ਦਿਲੋਂ ਤਹਿ ਦਿਲ ਨਾਲ ਧੰਨਵਾਦ ਕਰਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।